ਤਰੀਕ ਨੂੰ ਡਾਇਮੰਡ ਦਾ ਨਿਸ਼ਾਨ, ਡਾਇਮੰਡ ਦਾ ਨਿਸ਼ਾਨ ਨਾ ਵੀਰੋ ਭੁੱਲਿਓ। ਡਾਇਮੰਡ ਦੇ ਨਿਸ਼ਾਨ ਤੇ ਬਟਨ ਦਬਾ ਕੇ ਸੱਚ ਦੀ ਆਵਾਜ਼ ਨੂੰ ਵਿਧਾਨ ਸਭਾ ਪਹੁੰਚਾਓ, ਤਾਂ ਕਿ ਤੁਹਾਡੇ ਹਲਕੇ ਦੇ ਸਾਰੇ
ਜਿੱਦਾਂ ਜਿੱਦਾਂ ਚੋਣਾਂ ਨਜ਼ਦੀਕ ਆ ਰਹੀਆਂ, ਤੁਹਾਨੂੰ ਪਤਾ ਕਿ ਜਿਹੜੇ ਕੈਂਡੀਡੇਟ ਆ ਉਹ ਵੀ ਆਪਣੇ ਆਪਣੇ ਪ੍ਰਚਾਰ 'ਚ ਦਿਲੋਂ ਜਾਨ ਨਾਲ ਰੁੱਝ ਗਏ ਆ ਤੇ ਸਾਡੇ ਨਾਲ ਹੈਗੇ ਆ ਹੁਣ ਬਲਜਿੰਦਰ ਸਿੰਘ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਆ ਡਾਇਮੰਡ, ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਉਂ ਉਹ ਚੋਣਾਂ 'ਚ ਖੜੇ ਹੋਏ ਆ ਤੇ ਕਿਆ ਸੋਚ ਕੇ ਉਹ ਕਿੱਦਾਂ ਦਾ ਆਪਣਾ ਵਿਜ਼ਨ ਲੈ ਕੇ ਚੱਲੇ ਆ ਹਲਕਾ ਡੇਰਾਬੱਸੀ ਵਾਸਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਚੋਣਾਂ 'ਚ, ਇਲੈਕਸ਼ਨਾਂ 'ਚ ਖੜੇ ਹੋਏ ਆ, ਕਿਆ ਵਿਜ਼ਨ ਲੈ ਕੇ ਤੁਸੀਂ ਆਏ ਆ ਤੇ ਜੀਰਕਪੁਰ ਲਈ ਕਿਆ ਨਵਾਂ ਲੈ ਕੇ ਆਉਂਗੇ ਕਿ ਲੋਕ ਤੁਹਾਨੂੰ ਵੋਟ ਪਾਉਣ?
ਦੇਖੋ ਜੀ, ਪਹਿਲੀ ਗੱਲ ਤਾਂ ਅਸੀਂ ਜਿਹੜੀ ਇਹ ਗੰਦੀ ਰਾਜਨੀਤੀ ਹੈ, ਇਸ ਗੰਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਹਾਂ।
ਠੀਕ ਹੈ ਜੀ।
ਅਸੀਂ ਇੱਕ ਅੰਦੋਲਨਕਾਰੀ ਟਾਈਪ ਬੰਦੇ ਹਾਂ ਤੇ ਕਈ ਸਾਲ ਤੋਂ ਆਮ ਜਨਤਾ ਲਈ ਅੰਦੋਲਨ ਕਰ ਰਹੇ ਹਾਂ। ਹੁਣ ਗੱਲ ਕੀ ਹੈ, ਇਹ ਜਿਹੜੀਆਂ ਪਾਰਟੀਆਂ ਆਂਦੀਆਂ, ਇਹ ਲੋਕਾਂ ਨੂੰ ਜੋ ਝੂਠੇ ਵਾਅਦੇ ਕਰਦੀਆਂ, ਉਹਦੇ ਬਾਅਦ 5 ਸਾਲ ਲੋਕ ਤਰਸ ਜਾਂਦੇ ਆ, ਇਹਨਾਂ ਨੂੰ ਦੇਖਣ ਵਾਸਤੇ ਹੀ ਤਰਸ ਜਾਂਦੇ ਆ। ਹੁਣ ਮੋਟੀ ਜੀ ਗੱਲ, ਜਿਹੜਾ ਮੇਰਾ ਆਉਣ ਦਾ ਮਤਲਬ ਹੈ, ਮੈਂ ਸ਼ੁਰੂ ਤੋਂ ਜਿਹੜੀ ਫਾਈਟ ਕਰ ਰਿਹਾ, 22 ਮਹੀਨੇ ਤੋਂ ਇਹ ਮੈਂ ਬੋਰੀ ਦੇ ਕੱਪੜੇ ਪਾ ਰਿਹਾ ਤੇ ਇਹਨਾਂ ਕੱਪੜਿਆਂ ਨੂੰ ਪਾਉਣ ਦਾ ਜਿਹੜਾ ਮੈਂ ਸਰਕਾਰਾਂ ਨੂੰ ਦਿਖਾ ਰਿਹਾ ਵੀ ਆਮ ਜਨਤਾ ਦੇ ਜਿਹੜੇ ਹਾਲਾਤ ਨੇ, ਇਹਨਾਂ ਬੋਰੀ ਕੱਪੜਿਆਂ ਦੀ ਤਰ੍ਹਾਂ ਹੋ ਗਏ। ਇਹ ਕਰਪਸ਼ਨ ਨੂੰ ਮੈਂ ਜੜ੍ਹ ਤੋਂ ਖਤਮ ਕਰਨਾ ਚਾਹੁੰਦਾ। ਹੁਣ ਮੈਂ ਸੋਚਿਆ ਵੀ ਇਸ ਨੂੰ ਰਾਜਨੀਤੀ ਦੇ ਵਿੱਚ ਵੜ ਕੇ, ਕਿਉਂਕਿ ਕਰਪਸ਼ਨ ਦੀ ਮੇਨ ਜੜ੍ਹ ਰਾਜਨੀਤੀ ਦੇ ਵਿੱਚ ਹੈਗੀ ਹੈ, ਉੱਥੇ ਜਾ ਕੇ ਕਰਪਸ਼ਨ ਨੂੰ ਖਤਮ ਕਰਿਆ ਜਾਵੇ। ਜਿਹੜਾ ਮੈਂ ਆਪਣੇ ਹਲਕੇ ਵਾਸਤੇ ਜਿਹੜੇ ਮੈਂ ਕੰਮ ਕਰਨ ਦੀ ਮੇਰੀ ਇੱਕ ਕਲਪਨਾ, ਸੁਪਨਾ ਹੈ। ਅੱਛਾ, ਬਾਕੀ ਜਿਹੜੀ ਗੱਲ ਹੈ, ਮੇਰਾ ਸ਼ੁਰੂ ਤੋਂ ਅਸੂਲ ਹੈ, ਜੋ ਮੇਰੇ ਮੂੰਹ ਤੋਂ ਬਚਨ ਨਿਕਲਦੇ ਹੈ, ਮੈਂ ਉਹਨਾਂ ਤੇ ਖਰਾ ਉਤਰਦਾ, ਮਰਨੀ ਮਰ ਜਾਂਦਾ, ਮੈਂ ਖਰਾ ਉਤਰਦਾ ਹੈ। ਆਪਣੇ ਜਿੰਨੇ ਵੀ ਇੱਥੇ ਹਲਕੇ ਦੇ ਬੱਚੇ ਨੇ, ਉਹਨਾਂ ਨੂੰ ਮੈਂ ਇੱਕ ਤਾਂ ਖੇਲਾਂ 'ਚ ਬਹੁਤ ਅੱਗੇ ਵਧਾਉਣਾ ਚਾਹੁੰਦਾ, ਉਹਨਾਂ ਨੂੰ ਮੌਕਾ ਦੇਣਾ ਚਾਹੁੰਦਾ, ਫ੍ਰੀ ਆਫ ਕੋਚਿੰਗ ਦੇਣਾ ਚਾਹੁੰਦਾ, ਉਹਨਾਂ ਨੂੰ ਉਹਦਾ ਪ੍ਰਬੰਧ ਕਰਨਾ ਚਾਹੁੰਦਾ ਵੀ ਗਰੀਬ ਦੇ ਗਰੀਬ ਦਾ ਬੱਚਾ ਵੀ ਖੇਲੇ ਤੇ ਅਸੀਂ ਉਹਨੂੰ ਫੁੱਲ ਸਪੋਰਟ ਕਰੀਏ ਤੇ ਅਸੀਂ ਖੁਦ ਉਹਨਾਂ ਦੇ ਜਿਹੜੇ ਟ੍ਰਾਇਲ ਹੋਣ ਦੇਖਣ ਜਾਈਏ। ਇੰਨਾ ਕਰਪਸ਼ਨ ਆ, ਸਾਡੇ ਬੱਚੇ ਜਾਂਦੇ ਆ, ਮੂੰਹ ਲਟਕਾ ਕੇ ਆ ਜਾਂਦੇ ਆ। ਕਰਪਸ਼ਨ ਉਹਨਾਂ ਦੇ ਭਵਿੱਖ ਨੂੰ ਖਤਮ ਕਰ ਰਿਹਾ।
ਠੀਕ ਹੈ।
ਨੰਬਰ 2 ਗੱਲ ਕੀ ਹੈ, ਤੁਸੀਂ ਕਿਸੇ ਵੀ ਸੜਕਾਂ 'ਤੇ ਜਾ ਕੇ ਦੇਖ ਲਓ, ਮੈਂ ਮੋਟਰਸਾਈਕਲ ਤੇ ਖੁਦ ਚੱਲਦਾ, ਕਈ ਵਾਰੀ ਮੇਰਾ ਮੋਟਰਸਾਈਕਲ ਖੱਡਿਆਂ 'ਚ ਜਾ ਕੇ ਬੰਦ ਹੋ ਜਾਂਦਾ। ਸੜਕਾਂ ਦੇ ਇਹ ਹਾਲ ਹੈਗੇ ਆ। ਲੋਕ ਖੁਦ ਕਈ ਜਗ੍ਹਾ ਆਪਣੇ ਪੈਪ ਪਾ ਰਹੇ ਆ। ਫਿਰ ਮੋਟੀ ਜੀ ਗੱਲ ਹੈ, ਹੋਰ ਬੜੇ ਕੰਮ ਹੈ, ਬਿਜਲੀ ਦੇ ਲਾ ਲਓ, ਬਾਕੀ ਜਿਹੜੇ ਇਹ ਪਾਰਟੀਆਂ ਕੋਈ ਵੀ ਫੰਡ ਮਿਲਦਾ ਨਾ ਕਦੇ ਸ਼ੋਅ ਕਰਦੀਆਂ, ਨਾ ਕਦੇ ਦੱਸਦੀਆਂ। ਜਿੰਨੇ ਵੀ ਤਕਰੀਬਨ ਤੁਸੀਂ ਦੇਖ ਲਓ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਡੀਲਰ ਆਏ ਹੋਏ ਆ, ਉਹਨਾਂ ਨੂੰ ਸਿਰਫ ਆਪਣੀ ਪ੍ਰਾਪਰਟੀ ਬਣਾਉਣ ਦਾ ਪਤਾ, ਕਰੋੜਾਂ ਅਰਬਾਪਤੀ ਇੱਥੇ ਆ ਕੇ ਬੰਦੇ ਬਣ ਗਏ। ਲੇਕਿਨ ਅਸੀਂ ਇਸ ਨੂੰ ਸੱਚ 'ਚ ਬਦਲਣਾ ਚਾਹੁੰਦੇ ਆ। ਮੈਂ ਵਿਧਾਨ ਸਭਾ ਪਹੁੰਚ ਕੇ, ਇਹ ਜਿਹੜੀ ਜਨਤਾ ਹੈ, ਜਨਤਾ ਨੇ ਪਹੁੰਚਾਉਣਾ ਹੈ, ਵਿਧਾਨ ਸਭਾ ਪਹੁੰਚ ਕੇ ਇਹ ਬੋਰੀ ਦੇ ਕੱਪੜੇ ਪਾ ਕੇ ਇਹਨਾਂ ਨੂੰ ਜਿਹੜੇ ਬਗਲਾ ਭਗਤ ਬਣ ਕੇ ਮੰਤਰੀ ਫਿਰਦੇ ਆ, ਇਹਨਾਂ ਨੂੰ ਦਿਖਾਉਣਾ ਚਾਹੁੰਦਾ ਵੀ ਨੀਚੇ ਜਨਤਾ ਦੇ ਹਾਲਾਤ ਇਹਨਾਂ ਬੋਰੀ ਦੇ ਕੱਪੜੇ ਦੀ ਤਰ੍ਹਾਂ ਨੇ। ਅੱਜ ਵੀ ਫੈਕਟਰੀਆਂ ਦੇ ਵਿੱਚ ਵਰਕਰ 7-8 ਹਜ਼ਾਰ ਰੁਪਏ ਦੇ ਵਿੱਚ ਕੰਮ ਕਰ ਰਿਹਾ ਤੇ ਜਿਸ ਮਹਿੰਗਾਈ 'ਚੋਂ ਆਪਣਾ ਘਰ ਦਾ ਖਰਚਾ ਚਲਾ ਰਿਹਾ। ਮੈਂ ਦੇਖ ਕੇ ਹੈਰਾਨ ਹੋਇਆ ਲੋਕਾਂ ਨੂੰ ਤੇ ਮੇਰੇ ਮੂੰਹ 'ਚੋਂ ਬਚਨ ਨਿਕਲੇ ਵੀ ਬਲਜਿੰਦਰ, ਹੁਣ ਤੂੰ ਬਦਲ ਜਾ, ਕਿਉਂਕਿ ਅਸੀਂ ਸ਼ੁਰੂ ਤੋਂ ਪ੍ਰਣ ਲਿਆ, ਨਿਰਣੇ ਲਿਆ ਬਈ ਜੀਵਨ ਨਿਛਾਵਰ ਕਰ ਦੇਣਾ ਹੈ ਜਨਤਾ ਵਾਸਤੇ, ਕਿਉਂਕਿ ਅਸੀਂ ਉਹਨਾਂ ਸ਼ਹੀਦਾਂ ਦੀ ਜਦ ਕਿਤਾਬਾਂ ਪੜ੍ਹੀਆਂ, ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਅਸੀਂ ਇਹ ਨਹੀਂ ਸੋਚਦੇ ਵੀ ਉਹਨਾਂ ਨੂੰ ਫੜੋ ਔਰ ਗੇਰ ਦਿਓ। ਉਸ ਤੇ ਉਤਰਨ ਦੇ ਬੜੇ ਬੜੇ ਇੱਛਾ ਹੋਈ ਹੈ, ਉਹ ਅੱਛੀ ਇੱਛਾ ਬਾਹਰ ਆ ਗਈ। ਉਹ 10-15 ਸਾਲ ਤੋਂ ਮੈਂ ਜੋ ਮੇਰੇ ਵਾਹਿਗੁਰੂ ਨੇ ਸੇਵਾ ਲਾਈ ਹੈ, ਮੈਂ ਨਿਭਾਉਂਦਾ ਰਿਹਾ।
ਕਿੰਨੀ ਕੁ ਵੋਟਾਂ ਐਕਸਪੈਕਟ ਕਰ ਰਹੇ ਹੋ ਜੀ ਤੁਹਾਨੂੰ ਪੈਣਗੀਆਂ?
ਦੇਖੋ ਜੀ, ਜਿਹੜੀ ਅਸੀਂ ਲੜਾਈ ਲੜਦੇ ਹਾਂ, ਲੜਾਈ ਅਸੀਂ ਜਿੱਤਣ ਵਾਸਤੇ ਲੜਦੇ ਹਾਂ। ਹੁਣ ਗੱਲ ਕੀ ਹੈ, ਹੁਣ ਇਹਨਾਂ ਨੇ ਪਾਰਟੀਆਂ ਨੇ ਕਈ ਕਈ ਟੈਂਪੂ ਲਾ ਰੱਖੇ ਨੇ ਤੇ ਮੈਂ ਖੁਦ ਨਿਕਲਿਆ ਤੇ ਮੈਂ ਕੋਈ ਥ੍ਰੀ ਵੀਲਰ ਨਹੀਂ ਲਾਇਆ ਕਿਰਾਏ ਦਾ, ਮੈਂ ਖੁਦ ਪ੍ਰਚਾਰ ਕਰ ਰਿਹਾ। ਤੇ ਮੈਂ ਸੋਚਦਾ ਵੀ ਮੈਂ ਇਹ ਹਲਕਾ ਡੇਰਾਬੱਸੀ ਇਸ ਵਾਰੀ ਸੱਚ ਦਾ ਇਤਿਹਾਸ ਰਚੂਗਾ, ਇਹ ਬਲਜਿੰਦਰ ਨੂੰ ਵਿਧਾਨ ਸਭਾ ਭੇਜੂਗਾ ਤੇ ਇਹ ਪੂਰਾ ਹਿੰਦੁਸਤਾਨ ਦੇਖੂਗਾ ਵੀ ਹਾਂ, ਇੱਕ ਬੰਦਾ ਬੋਰੀ ਦੇ ਕੱਪੜੇ ਪਾ ਕੇ ਅੰਦੋਲਨ ਕਰਦਾ ਤਾ। ਡੇਰਾਬੱਸੀ ਦੇ ਜਿਹੜੇ ਹਲਕੇ ਦੇ ਲੋਕ ਹੈ, ਉਹ ਵਿਕਾਊ ਨਹੀਂ ਹੈ, ਉਹਨਾਂ ਨੇ ਸੱਚ ਦਾ ਸਾਥ ਦਿਆ। ਤੇ ਜਾ ਕੇ ਜਦ ਮੈਂ ਉੱਥੇ ਹਲਕੇ ਵਿਧਾਨ ਸਭਾ ਦੇ ਵਿੱਚ ਗੂੰਜੂਗਾ, ਇਹ ਡੇਰਾਬੱਸੀ ਹਲਕੇ ਦੇ, ਮਤਲਬ ਚੰਡੀਗੜ੍ਹ ਦੇ ਇਸ ਨੂੰ ਬਰਾਬਰ ਕਰਨਾ ਮੇਰਾ ਸੰਕਲਪ ਹੈ ਕਿ ਮੇਰੇ ਬੱਚੇ ਇੱਥੇ ਵੀ ਇਹ ਲੱਗੇ ਵੀ ਹਾਂ, ਥਾਂ ਥਾਂ ਇਹਨਾਂ ਨੂੰ ਕੋਚਿੰਗ ਮਿਲੇ, ਖੇਲਾਂ ਦਾ ਪ੍ਰਬੰਧ ਮਿਲੇ। ਜੋ ਕਿਰਾਏਦਾਰ ਦੁਕਾਨਦਾਰ ਬੈਠੇ ਨੇ, ਕਈ ਕਈ 15-15 ਸਾਲ ਤੋਂ ਕਿਰਾਏ ਤੇ ਬੈਠੇ ਆ, ਗਰੀਬ ਹੈ, ਉਹਨਾਂ ਨੂੰ ਹੋ ਸਕਦਾ ਮੈਂ ਕੁਛ ਇਹੋ ਜਿਹਾ ਸੰਕਲਪ ਮੇਰਾ ਜਿਹੜਾ ਹੈ, ਉਹਨਾਂ ਨੂੰ ਕੋਈ ਮਾਰਕੀਟ ਕੱਟ ਕੇ ਦਵਾਂ, ਵਾਜਿਬ ਰੇਟ ਤੇ ਉਹਨਾਂ ਨੂੰ ਦੁਕਾਨਾਂ ਦਵਾਂ, ਰੁਜ਼ਗਾਰ ਘਰ ਘਰ ਪਹੁੰਚਾਵਾਂ ਵੀ ਹਰ ਇਨਸਾਨ ਨੂੰ ਘਰ ਘਰ ਰੁਜ਼ਗਾਰ ਮਿਲੇ।
ਤੁਹਾਨੂੰ ਲੱਗਦਾ ਰਵਾਇਤੀ ਪਾਰਟੀਆਂ ਨੂੰ ਤੁਸੀਂ ਟੱਕਰ ਦੇ ਸਕੋਗੇ? ਇਕੱਲੇ ਘੁੰਮ ਰਹੇ ਆ, ਉਹਨਾਂ ਦੇ ਲਾਵ ਲਸ਼ਕਰ ਘੁੰਮ ਰਹੇ ਆ, ਹਜ਼ਾਰਾਂ ਬੰਦੇ ਉਹਨਾਂ ਦੇ ਨਾਲ ਲੱਗੇ ਹੋਏ ਆ, ਤਾਂ ਤੁਸੀਂ ਇਕੱਲੇ ਉਹਨੂੰ ਟੱਕਰ ਦੇ ਪਾਓਗੇ?
ਦੇਖੋ, ਇਹ ਇੱਕ ਆਮ ਗੱਲ ਬੰਦਾ ਸੋਚ ਸਕਦਾ ਹੈ, ਲੇਕਿਨ ਜੋ ਇਨਸਾਨ ਆਪਣੇ ਆਪ ਨੂੰ ਪੂਰੀ ਤਰ੍ਹਾਂ ਢਾਲ ਚੁੱਕਿਆ, ਬਦਲ ਚੁੱਕਿਆ ਹੈ, ਕ੍ਰਾਂਤੀਕਾਰੀ, ਜੇ ਤੁਸੀਂ ਕਹਿੰਦੇ ਹੈ, ਜੇ ਆਪਾਂ ਇਹ ਸੋਚੀਏ ਤਾਂ ਫਿਰ ਤਾਂ ਭਗਤ ਸਿੰਘ ਵਰਗੇ ਦੇਸ਼ ਨੂੰ ਆਜ਼ਾਦ ਕਰਾ ਪਾਉਂਦੇ। ਅਸੀਂ ਉਸ ਟਾਈਪ ਦੇ ਬੰਦੇ ਹਾਂ, ਅਸੀਂ ਮਰਨੀ ਮਰ ਜਾਂਗੇ। ਹੁਣ ਜੋ ਰਸਤੇ ਤੁਰੇ ਆ, ਇਹ ਗੰਦੀ ਰਾਜਨੀਤੀ ਨੂੰ ਬਦਲ ਕੇ ਛੱਡਾਂਗੇ। ਲੇਕਿਨ ਅੱਜ ਨਹੀਂ ਕੱਲ੍ਹ ਹੋ ਸਕਦਾ ਮੈਂ ਇਸ ਵਾਰੀ, ਮੇਰਾ ਪੂਰਾ ਸੰਕਲਪ ਹੈ, ਇਸ ਵਾਰੀ ਮੈਂ ਜਿੱਤ ਪ੍ਰਾਪਤ ਕਰਾਂਗਾ। ਇਹ ਜਨਤਾ ਮੈਨੂੰ ਜਿਤਾ ਕੇ ਵਿਧਾਨ ਸਭਾ ਭੇਜੂਗੀ।
ਇਹ ਬੋਰੀ ਦੇ ਕੱਪੜੇ ਪਾਉਣ ਦਾ ਕਿਆ ਮਕਸਦ? ਤੁਸੀਂ ਕਿਸਾਨ ਅੰਦੋਲਨ 'ਚ ਵੀ ਮੋਹਰੀ ਰਹੇ ਆ, ਉੱਥੇ ਤੁਸੀਂ ਉਹਨਾਂ ਤੋਂ ਨਹੀਂ ਟਿਕਟ ਮੰਗੀ ਹੈਗੀ? ਕਿਸਾਨ ਅੰਦੋਲਨ 'ਚ ਤੁਸੀਂ ਮੋਹਰੀ ਰਹੇ ਹੋ।
ਕਿਸਾਨ ਅੰਦੋਲਨ ਦੇ ਵਿੱਚ ਮੈਂ ਮੋਹਰੀ ਰਿਹਾ, ਮੈਂ ਉੱਥੇ ਅੰਦੋਲਨ 'ਚ ਕਾਫੀ ਵਾਇਰਲ ਵੀ ਰਿਹਾ, ਮਤਲਬ ਸੇਵਾ ਨਿਭਾਉਂਦਾ ਰਿਹਾ। ਜਦ ਕਿ ਮੈਂ ਕਿਸਾਨ ਅੰਦੋਲਨ ਦੇ ਦੌਰਾਨ, ਉਸ ਤੋਂ ਪਹਿਲਾਂ ਕਈ ਮਹੀਨੇ ਪਹਿਲਾਂ ਤੋਂ ਮੈਂ ਆਪਣਾ ਅੰਦੋਲਨ ਕਰ ਰਿਹਾ। ਕਿਸਾਨ ਅੰਦੋਲਨ ਜਿੱਦਾਂ ਹੀ ਕਿਸਾਨਾਂ ਨੇ ਦੇਖਿਆ, ਮੈਂ ਉਹਦੇ ਵਿੱਚ ਵੀ ਸ਼ਾਮਲ ਹੋਇਆ, ਕਿਉਂਕਿ ਅਸੀਂ ਉਹਨਾਂ ਦਾ ਅੰਨ ਖਾਂਦੇ ਹਾਂ। ਲੇਕਿਨ ਕਿਸਾਨ ਪਾਰਟੀਆਂ ਦੇ ਵਿੱਚ ਕੁਝ ਲੋਕ ਇਹੋ ਜਿਹੇ ਸੀ ਜਿਨ੍ਹਾਂ ਦਾ ਮਕਸਦ ਸੀ ਰਾਜਨੀਤੀ 'ਚ ਜਾਣਾ।
ਫਿਰ ਉਹਨਾਂ ਦਾ ਮਕਸਦ ਜੋ ਰਾਜਨੀਤੀ ਜਾਣਾ ਸੀ, ਉਹ ਕੁਝ ਬੰਦਿਆਂ ਨੂੰ, ਉਹਨਾਂ ਨੇ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦਈਆਂ ਜੋ ਕਿ ਕਿਸਾਨ ਅੰਦੋਲਨ 'ਚ ਕਦੇ ਹੋ ਗਿਆ, ਇੱਕ ਅੱਧੀ ਰਾਤ ਗਏ ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਉਹ ਪੈਸੇ ਵਾਲੇ ਸਰਮਾਏਦਾਰ ਸੀ।
ਤੁਹਾਡੇ ਕਹਿਣਾ ਮਤਲਬ ਇਹ ਵੇਚੀ ਗਈਆਂ ਟਿਕਟਾਂ ਦੂਸਰੀ ਰਵਾਇਤੀ ਪਾਰਟੀ ਦੀ ਤਰ੍ਹਾਂ?
ਜੀ, ਹਿੰਦੁਸਤਾਨ ਚੋਂ ਮੋਟੀ ਜਿਹੀ ਗੱਲ ਹੈ, ਮੈਂ ਵਾਹਿਗੁਰੂ ਤੋਂ ਅਰਦਾਸ ਕਰਦਾ ਵੀ ਘਰ ਘਰ ਚ ਰਾਮ ਮਿਲੇ। ਵੈਸੇ ਰਾਮ ਕੱਢਣਾ ਬਹੁਤ ਔਖਾ ਹੈ। ਪਾਰਟੀਆਂ, ਇਹੀ ਗੱਲ ਦੀ ਮੇਰੀ ਫਾਈਟ ਹੈ, ਜੋ ਖਿਲਾੜੀ ਖੇਲਾਂ ਦੀ ਲਾ ਲਓ, ਜਿਹੜੀ ਸਿਲੈਕਸ਼ਨ ਟੀਮਾਂ ਬਣੀਆਂ, ਉਹ ਵੀ ਪੈਸੇ ਲੈ ਕੇ ਸਿਲੈਕਟ ਕਰਦੀਆਂ। ਜਿਹੜੀ ਪਾਰਟੀਆਂ ਬਣਦੀਆਂ, ਉਹਨਾਂ ਦੀ ਵੀ ਡਿਮਾਂਡਸ ਹੁੰਦੀ ਹੈ। ਇੱਥੇ ਰਾਮ ਕੱਢਣਾ ਬਹੁਤ ਔਖਾ। ਮੈਂ ਤਾਂ ਵਾਹਿਗੁਰੂ ਤੋਂ ਚਾਹੁੰਦਾ ਵੀ ਜੋ ਵੀ ਦੇਸ਼ ਨੂੰ ਬਦਲਣਾ ਚਾਹੁੰਦਾ, ਆਪਣੀ ਕਸਮ ਖਾ ਕੇ ਨਿਕਲੇ ਵੀ ਦੇਸ਼ ਨੂੰ ਬਦਲਣਾ, ਕਿਉਂਕਿ ਅਸੀਂ ਇਨਸਾਨ ਕਮਾਣੇ, ਅਸੀਂ ਪੈਸਾ ਕਮਾਉਣ ਨਹੀਂ ਆਏ।
ਠੀਕ ਹੈ, ਸ਼ੁਕਰੀਆ ਜੀ। ਇਹ ਤੁਸੀਂ ਸੁਣਿਆ ਜੀ ਗੱਲਾਂ ਇਹਨਾਂ ਦੇ, ਜਿਨ੍ਹਾਂ ਕਹਿੰਦੇ ਜੀ ਆਪਾਂ ਜ਼ੀਰਕਪੁਰ ਨੂੰ, ਡੇਰਾਬੱਸੀ ਨੂੰ, ਆਪਣੇ ਹਲਕੇ ਨੂੰ ਬਦਲਾਂਗੇ ਤੇ ਆਸ ਕਰਦੇ ਹਾਂ ਕਿ ਆਪਣੀ ਜਿਹੜੀ ਲੜਾਈ ਹੈ ਉਹਦੇ 'ਚ ਖਰੇ ਉਤਰ ਕੇ ਜਿੱਤ ਪ੍ਰਾਪਤ ਕਰਨ।